ਸਤਿ ਸ਼੍ਰੀ ਅਕਾਲ ਦੋਸਤੋ, Taran's Thought Process ਵਿੱਚ ਤੁਹਾਡਾ ਸਵਾਗਤ ਹੈ। ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਦੱਸੋ ਅੱਜ ਨਿਊਜ਼ ਕੀ ਪੜ੍ਹਿਆ? ਕੋਈ ਨਵੀਂ ਜੰਗ ਦੀ ਖਬਰ ਆਈ? ਕਿਉਂਕਿ ਪਿਛਲੇ ਤਿੰਨ ਚਾਰ ਸਾਲਾਂ 'ਚ ਮੈਂ ਲਗਾਤਾਰ ਨਿਤ ਨਵੀਂ ਜੰਗ ਦੀ ਖਬਰ ਸੁਣੀ, ਜਿਵੇਂ ਸੀਰੀਆ, ਇਜ਼ਰਾਈਲ, ਰੂਸ ਤੇ ਯੂਕਰੇਨ ਐਂਡ ਰੀਸੈਂਟਲੀ ਆ ਭਾਰਤ ਪਾਕਿਸਤਾਨ। ਪਰ ਇੱਕ ਜੰਗ ਅਸੀਂ ਜਦੋਂ ਪੜ੍ਹਦੇ ਹੁੰਦੇ ਸੀ ਉਦੋਂ ਸੁਣੀ ਸੀ, ਦੀ world war one. ਤਾਂ ਮੈਂ ਸੋਚਿਆ ਕਿਉਂ ਨਾ ਅੱਜ world war one ਬਾਰੇ ਗੱਲ ਕੀਤੀ ਜਾਵੇ। ਸੋ world war one ਦਾ ਪਹਿਲਾ ਨਾਮ ਦੀ ਗ੍ਰੇਟ ਵਾਰ ਸੀ, ਪਰ ਬਾਅਦ ਵਿੱਚ ਹੀ ਇਸ ਨੂੰ ਬਦਲ ਕੇ world war one ਕੀਤਾ ਗਿਆ। ਇਹ ਦੁਨੀਆ ਦੀ ਸਭ ਤੋਂ ਭਿਆਨਕ ਜੰਗ ਸੀ।
ਜੇ world war one ਦੇ ਸਾਈਜ਼ ਨੂੰ ਗੈਸ ਕਰੀਏ ਤਾਂ ਅਰਾਊਂਡ ਇਕੱਤੀ ਮਿਲੀਅਨ ਲੋਕ ਇੰਜਰਡ ਹੋਏ। World war one ਬੜੀ ਡੈਡਲੀ ਟੈਕਨੀਕਸ ਨਾਲ ਲੜੀ ਗਈ, ਜਿਵੇਂ ਯੂਜ਼ ਆਫ ਟੈਂਕਸ, ਏਅਰਪਲੇਨ ਤੇ ਗੈਸ ਅਟੈਕ। ਇੱਥੋਂ ਤੱਕ ਕਿ ਟੈਂਕਸ ਦੀ ਵਰਤੋਂ ਵੀ ਪਹਿਲੀ ਵਾਰ world war one 'ਚ ਹੀ ਕੀਤੀ ਗਈ। ਮਿਲਟਰੀ ਏਅਰਪਲੇਨ ਪਹਿਲਾਂ ਵੀ ਸੀ, ਪਰ ਜੰਗ ਵਿੱਚ world war one 'ਚ ਯੂਜ਼ ਕੀਤੇ ਗਏ। ਫੌਜ ਨੂੰ ਅੱਖਾਂ ਤੋਂ ਅੰਨ੍ਹੇ ਕਰਨਾ ਤੇ ਉਹਨਾਂ ਦਾ ਸਾਹ ਦਮ ਕਰਨ ਲਈ ਗੈਸ ਅਟੈਕ ਕੀਤੀ ਗਈ, ਜਿਵੇਂ ਕਲੋਰੀਨ ਤੇ ਮਸਕ ਗੈਸ ਅਟੈਕ। ਤੇ ਇਹ ਸਭ ਨੇ world war one ਉਸ ਸਮੇਂ ਦੀ ਸਭ ਤੋਂ ਵੱਡੀ ਜੰਗ ਬਣਾਇਆ, ਜਿਹੜੀ ਦੋ ਸੌ ਬਿਲੀਅਨ ਡਾਲਰ ਦੇ ਖਰਚ ਨਾਲ ਹੋ ਨਿਬੜੀ।
ਇਹ ਜੰਗ ਤੀਹ ਦੇਸ਼ਾਂ ਵੱਲੋਂ ਲੜੀ ਗਈ, ਮੁੱਖ ਤੌਰ ਤੇ ਬ੍ਰਿਟੇਨ, ਫਰਾਂਸ ਤੇ ਰੂਸ, ਤੇ ਦੂਜੇ ਪਾਸੇ ਜਰਮਨੀ, ਆਸਟਰੀਆ ਤੇ ਇਟਲੀ ਵਰਗੇ ਦੇਸ਼। ਇਸ ਜੰਗ ਵਿੱਚ ਸੱਤਰ ਮਿਲੀਅਨ ਸੈਨਿਕਾਂ ਨੇ ਹਿੱਸਾ ਲਿਆ ਤੇ ਸੋਲਾਂ ਮਿਲੀਅਨ ਸੈਨਿਕ ਜਿਹੜੇ ਮਰੇ ਸੀ, ਜਿਨ੍ਹਾਂ ਵਿੱਚ ਕੁਝ ਆਮ ਲੋਕ ਤੇ ਬਾਕੀ ਸੈਨਿਕ। ਭਾਰਤੀਆਂ ਨੇ ਵੀ ਇਸ ਜੰਗ ਵਿੱਚ ਵੱਡਾ ਯੋਗਦਾਨ ਦਿੱਤਾ ਸੀ। ਉਦੋਂ ਤਾਂ ਵੈਸੇ ਬ੍ਰਿਟਿਸ਼ ਦਾ ਰਾਜ ਸੀ, ਸੋ ਬ੍ਰਿਟਿਸ਼ ਇੰਡੀਅਨ ਆਰਮੀ ਵੱਲੋਂ ਤੇਰਾਂ ਲੱਖ ਸੈਨਿਕਾਂ ਨੇ ਹਿੱਸਾ ਲਿਆ ਸੀ ਤੇ ਇਹਨਾਂ ਵਿੱਚੋਂ ਚੁਹੱਤਰ ਹਜ਼ਾਰ ਸ਼ਹੀਦ ਹੋਏ ਸੀ। ਸਿੱਖਾਂ ਦੇ ਵੀ ਝੰਡੇ ਝੂਲੇ।
ਲਗਭਗ ਇੱਕ ਲੱਖ ਸਿੱਖਾਂ ਨੇ ਹਿੱਸਾ ਲਿਆ, ਜਿਨ੍ਹਾਂ ਚੋਂ ਵੀਹ ਹਜ਼ਾਰ ਸ਼ਹੀਦ ਹੋਏ। ਇਹਨਾਂ ਸਾਰੇ ਸ਼ਹੀਦਾਂ ਨੂੰ ਬਾਅਦ ਵਿੱਚ ਸਨਮਾਨ ਵੀ ਮਿਲਿਆ ਹੈ। ਸੋ ਹੁਣ ਅਸੀਂ ਗੱਲ ਕਰਦੇ ਹਾਂ ਕਿ ਕੀ ਕਾਰਨ ਸੀ ਇਹਨਾਂ ਇਸ ਵੱਡੀ ਜੰਗ ਦੇ। ਸੋ ਬੇਸਿਕਲੀ ਰਾਸ਼ਟਰਵਾਦ, ਆਪਣੇ ਦੇਸ਼ ਨੂੰ ਵੱਡਾ ਕਰਨਾ, ਤਗੜਾ ਕਰਨਾ ਤੇ ਦੂਜੇ ਨੂੰ ਕੰਟਰੋਲ ਕਰਨਾ। ਪਰ ਇੱਕ ਵੱਡੀ ਘਟਨਾ ਨੇ ਇਸ ਜੰਗ ਦੀ ਸ਼ੁਰੂਆਤ ਕੀਤੀ, ਆਸਟਰੀਆ ਦੇ ਹੰਗਰੀ ਦੇ ਰਾਜਕੁਮਾਰ ਦਾ ਕਤਲ, ਆਰਕਡਿਊਕ ਫ੍ਰਾਂਜ਼ ਫਰਡੀਨੈਂਡ। ਇਸ ਰਾਜਕੁਮਾਰ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਜਿਸ ਨੇ ਅੱਗ ਦੀ ਤੀਲੀ ਦਾ ਕੰਮ ਕੀਤਾ। ਫਿਰ ਇਹ ਜੰਗ ਅਗਲੇ ਲਗਾਤਾਰ ਚਾਰ ਸਾਲ ਚੱਲਦੀ ਰਹੀ। ਉੱਨੀ ਸੌ ਅਠਾਰਾਂ ਵਿੱਚ ਇਸ ਜੰਗ ਦੀ ਸਮਾਪਤੀ ਹੁੰਦੀ ਹੈ। ਸਮਾਪਤੀ ਬਾਅਦ ਇੱਕ ਵੱਡੀ ਸੰਧੀ ਹੋਈ, ਜਿਹਨੂੰ ਵਰਸਾਏ ਟ੍ਰੀਟੀ ਕਿਹਾ ਜਾਂਦਾ ਹੈ। ਬੇਸਿਕਲੀ ਇਸ ਜੰਗ ਵਿੱਚ ਜਰਮਨੀ ਦੀ ਹਾਰ ਹੋਈ ਸੀ। ਇਸ ਸੰਧੀ ਵਿੱਚ ਜਰਮਨੀ ਨੂੰ ਹਰ ਘਟਨਾ ਦਾ ਗੁਨਾਹਗਾਰ ਦੱਸਿਆ ਗਿਆ ਤੇ ਉਹਦੇ ਤੇ ਕਾਫੀ ਵੱਡੀਆਂ ਰੋਕਾਂ ਵੀ ਲਾਈਆਂ, ਜਿਵੇਂ ਫੌਜੀਆਂ ਦੀ ਗਿਣਤੀ ਨੂੰ ਘਟਾਉਣਾ। ਤੇ ਇਸ ਸੰਧੀ ਵਿੱਚ ਜਰਮਨੀ ਨੂੰ ਕਾਫੀ ਵੱਡੀ ਰਕਮ ਵੀ ਅਦਾ ਕਰਨੀ ਪਈ। ਸੋ ਅਖੀਰ ਜਰਮਨੀ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਹੁਣ ਗੱਲ ਕਰਦੇ ਹਾਂ ਕਿ ਇਸ ਜੰਗ ਤੋਂ ਬਾਅਦ ਆਖਰ ਬਦਲਿਆ ਕੀ। ਇਹਦੇ 'ਚ ਕੋਈ ਸ਼ੱਕ ਨਹੀਂ ਆ ਕਿ ਇਸ ਸੰਧੀ ਤੋਂ ਬਾਅਦ ਲੋਕਾਂ ਵਿੱਚ ਨਵਾਂ ਉਤਸ਼ਾਹ ਵੀ ਬਣਿਆ ਸੀ, ਮਤਲਬ ਕਿ ਨਵੇਂ ਕਾਨੂੰਨ ਬਣੇ। ਇਹਦੇ ਨਾਲ ਨਾਲ ਕੁਝ ਦੇਸ਼ਾਂ ਨੇ ਡਿੱਗੇ ਹੋਏ ਦੇਸ਼ਾਂ ਦੀ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਖੈਰ ਇਹਦਾ ਚਲੋ ਚੱਲਦਾ ਹੀ ਰਹਿੰਦਾ ਆ। ਪਰ ਨਾਲ ਨਾਲ ਤਕਨੀਕ ਵਿੱਚ ਵੀ ਵਿਕਾਸ ਹੋਇਆ, ਜਿਵੇਂ ਨਵੇਂ ਹਥਿਆਰ ਬਣੇ, ਦਵਾਈਆਂ ਬਣੀਆਂ ਤੇ ਅਮਰੀਕਾ ਵੀ ਇਸ ਜੰਗ ਤੋਂ ਬਾਅਦ ਹੀ ਪਾਵਰ ਵਿੱਚ ਆਇਆ ਸੀ। ਇੱਕ ਵੱਡੀ ਗੱਲ ਕਿ ਔਰਤਾਂ ਨੂੰ ਵੀ ਵੱਡੇ ਅਧਿਕਾਰ ਮਿਲੇ। ਦੋਸਤੋ, ਇਹ ਸੀ ਵਰਲਡ ਵਾਰ ਵਨ ਦਾ ਵੇਰਵਾ। ਆਸ ਕਰਦਾ ਤੁਹਾਨੂੰ ਸਾਰਿਆਂ ਨੂੰ ਠੀਕ ਲੱਗੀ ਹੋਏਗੀ। ਆਪਣੇ ਸੁਝਾਅ ਤੇ ਅਗਲੀ ਵੀਡੀਓ ਬਾਰੇ ਕਮੈਂਟ ਵਿੱਚ ਜ਼ਰੂਰ ਦੱਸਿਓ।
ਆਪਣੇ ਵੀਰ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਤੇ ਬੈਲ ਬਟਨ ਔਨ ਕਰਨਾ ਕਦੇ ਨਾ ਭੁੱਲਿਓ। ਸਤਿ ਸ਼੍ਰੀ ਅਕਾਲ।